ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਡੇਰਾ ਸੱਚਾ ਸੌਦਾ ਸਿਰਸਾ ਤੋਂ ਵੋਟਾਂ ਮੰਗਣ ਗਏ 44 ਸਿੱਖ ਲੀਡਰਾਂ ਤੇ ਆਗੂਆਂ ਨੂੰ ਅਕਾਲ ਤਖਤ ਸਾਹਿਬ ਤੇ 17 ਅਪ੍ਰੈਲ ਨੂੰ ਤਲਬ ਕੀਤਾ ਗਿਆ ਹੈ। ਤਲਬ ਕੀਤੇ ਗਏ ਸਿੱਖ ਲੀਡਰਾਂ 'ਚ ਅਕਾਲੀ ਦਲ ਦੇ 14, ਕਾਂਗਰਸ ਪਾਰਟੀ ਦੇ ਵੀ 14 ਅਤੇ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਹੈ, ਜੋ ਕਿ ਪੰਜਾਬ ਵਿਧਾਨ ਸਭਾ ਚੋਣਾਂ ਲੜੇ ਸਨ। ਜਦਕਿ 15 ਅਜਿਹੇ ਸਿੱਖਾਂ ਨੂੰ ਵੀ ਤਲਬ ਕੀਤਾ ਗਿਆ ਹੈ ਜੋ ਆਪੋ ਆਪਣੇ ਲੀਡਰਾਂ ਦੇ ਹੱਕ ਵਿੱਚ ਸਮਰਥਨ ਹਾਸਲ ਕਰਨ ਲਈ ਡੇਰੇ ਦੀ ਸ਼ਰਨ ਵਿੱਚ ਗਏ ਸਨ। ਤਲਬ ਕੀਤੇ ਗਏ ਸਿੱਖ ਲੀਡਰਾਂ 'ਚ ਸਿਕੰਦਰ ਸਿੰਘ ਮਲੂਕਾ, ਜਨਮੇਜਾ ਸਿੰਘ ਸੇਖੋਂ, ਰੋਜ਼ੀ ਬਰਕੰਦੀ, ਕਰਨ ਕੌਰ ਬਰਾੜ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵਰਗੇ ਕੁਝ ਵੱਡੇ ਚਿਹਰੇ ਵੀ ਸ਼ਾਮਿਲ ਨੇ।
ਵੋਟਾਂ ਖਾਤਰ ਪਖੰਡੀ ਸਿਰਸੇ ਸਾਧ ਦੇ ਡੇਰੇ ਜਾਣ ਵਾਲੇ ਸਾਰੇ ਵਿਅਕਤੀ 5 ਵਿਸਾਖ ਸੰਮਤ ਨਾਨਕਸ਼ਾਹੀ 549 ਮੁਤਾਬਕ 17 ਅਪ੍ਰੈਲ 2017 ਦਿਨ ਸੋਮਵਾਰ ਨੂੰ 12 ਵਜੇ ਦਫ਼ਤਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇਣ।
5000 ਕਰੋੜ ਦੇ ਡਰੱਗ ਰੈਕੇਟ ਮਾਮਲੇ ਦੀ ਜਾਂਚ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਵੱਡਾ ਖੁਲਾਸਾ ਕੀਤਾ ਹੈ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਅਕਾਲੀ ਭਾਜਪਾ ਸਰਕਾਰ ਸਮੇਂ ਮੰਤਰੀ ਰਹੇ ਸਰਵਣ ਸਿੰਘ ਫਿਲੌਰ, ਉਹਨਾਂ ਦੇ ਬੇਟੇ ਦਮਨਵੀਰ ਸਿੰਘ ਫਿਲੌਰ ਅਤੇ ਸਾਬਕਾ ਸੀਪੀਐਸ ਅਵਿਨਾਸ਼ ਚੰਦਰ ਦੇ ਡਰੱਗ ਮਾਫੀਆ ਨਾਲ ਡੂੰਘੇ ਸਬੰਧ ਰਹੇ ਨੇ। ਇਹ ਮੰਤਰੀ ਡਰੱਗ ਰੈਕੇਟ ਦੇ ਮੁਖੀ ਜਗਦੀਸ਼ ਭੋਲਾ ਨਾਲ ਜੁੜੇ ਚੁੰਨੀ ਲਾਲ ਗਾਬਾ ਤੋਂ ਇਸ ਕਾਲੀ ਕਮਾਈ ਵਿੱਚੋਂ ਮੋਟਾ ਹਿੱਸਾ ਲੈਂਦੇ ਰਹੇ ਨੇ। ਈਡੀ ਨੇ ਕਾਨੂੰਨੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਸਰਵਨ ਸਿੰਘ ਫਿਲੌਰ ਅਤੇ ਦਮਨਵੀਰ ਸਿੰਘ ਫਿਲੌਰ ਦੀ ਕਰੀਬ 4.86 ਕਰੋੜ ਦੀ ਅਤੇ ਅਵਿਨਾਸ਼ ਚੰਦਰ ਦੀ 55.45 ਲੱਖ ਰੁਪਏ ਦੀ ਜਾਇਦਾਦ ਅਟੈਚ ਕਰ ਲਈ ਹੈ, ਜਦਕਿ ਜਗਜੀਤ ਸਿੰਘ ਚਾਹਲ ਅਤੇ ਉਸਦੇ ਭਰਾ ਦੀ ਲਗਭਗ 54.59 ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਇੰਨਾ ਹੀ ਨਹੀਂ, ਈਡੀ ਨੇ 13 ਹੋਰ ਲੋਕਾਂ ਦੀ ਕਰੀਬ 61.61 ਕਰੋੜ ਰੁਪਏ ਦੀ ਪ੍ਰਾਪਰਟੀ ਵੀ ਅਟੈਚ ਕਰ ਲਈ ਹੈ। ਕਾਂਗਰਸ ਅਤੇ ਅਕਾਲੀ ਦਲ ਦੋਵੇਂ ਹੀ ਪਾਰਟੀਆਂ ਨੇ ਈਡੀ ਵੱਲੋਂ ਕੀਤੀ ਗਈ ਇਸ ਕਾਰਵਾਈ ਦਾ ਸਮਰਥਨ ਕੀਤਾ ਹੈ। ਮਨਪ੍ਰੀਤ ਸਿੰਘ ਬਾਦਲ ਅਤੇ ਦਲਜੀਤ ਸਿੰਘ ਚੀਮਾ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੇ ਕੋਈ ਜੁਰਮ ਕੀਤਾ ਹੈ ਤਾਂ ਉਸ ਨੂੰ ਇਸ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਔਰ ਜਿਸ ਕਿਸੇ ਨੇ ਕਾਨੂੰਨ ਨੂੰ ਤੋੜਿਆ ਹੈ ਔਰ ਕਾਨੂੰਨ ਦੇ ਸ਼ਿਕੰਜੇ 'ਚ ਆ ਗਿਆ ਹੈ, ਔਰ ਕਾਨੂੰਨ ਜਿਹੜਾ ਹੈ ਉਹ ਅਮੀਰ ਗਰੀਬ ਦੀ, ਵੱਡੇ ਛੋਟੇ ਦੀ ਕੋਈ ਤਮੀਜ਼ ਨਹੀਂ ਕਰਦਾ। ਜੇ ਕਿਸੇ ਨੇ ਕਾਨੂੰਨ ਤੋੜਿਆ ਤੇ ਉਹਨੂੰ ਭੁਗਤਣਾ ਪਏਗਾ। ਹੋਰ ਮੈਂ ਕੀ ਕਹਿ ਸਕਦਾ?
दोनों लीडर अब अकाली दल में नहीं है। दोनों को पार्टी ने टिकट देने से मना कर दिया था और सरदार सरवण सिंह फिलौर अब कांग्रेस पार्टी के लीडर। तो जिस दिन ये इंक्वायरी की बात शुरू हुई थी, हमने उसी दिन बिल्कुल स्पष्ट कर दिया था कि शिरोमणि अकाली दल किसी की भी हेल्प नहीं करेगा, law will take its own course। तो अब इन्वेस्टिगेशन हुई है, अगर किसी की भी गलती है तो उसको जो भी एक्शन एजेंसी लेना चाहे लेना चाहिए। पार्टी का इसमें कोई लेना।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਾਂਗਰਸ ਪਾਰਟੀ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਬਾਦਲ ਦਾ ਕਹਿਣਾ ਹੈ ਕਿ ਜੋ ਵੀ ਮਾੜਾ ਕੰਮ ਹੈ ਉਹ ਕਾਂਗਰਸ ਪਾਰਟੀ ਜ਼ਰੂਰ ਕਰੇਗੀ। ਉਹਨਾਂ ਕਿਹਾ ਕਿ ਅਕਾਲੀ ਦਲ ਅਤੇ ਭਾਜਪਾ ਵੱਲੋਂ ਸ਼ੁਰੂ ਕੀਤੇ ਗਏ ਵਿਕਾਸ ਦੇ ਕਾਰਜਾਂ ਨੂੰ ਕਾਂਗਰਸ ਪਾਰਟੀ ਨੇ ਰੁਕਵਾ ਦਿੱਤਾ ਹੈ।
ਜੋ
ਮਾੜਾ ਕੰਮ ਹੈ, ਉਹ ਸਾਰੇ ਕਰਨਗੇ। ਦੇਖੋ, ਪਹਿਲਾਂ ਸਾਰੀ ਡਿਵੈਲਪਮੈਂਟ ਬੰਦ ਕਰਤੀ। ਜੇ ਪਬਲਿਕ ਦੇ ਕੋਈ ਇੰਟਰਸਟ ਦੀ ਹੈ ਤਾਂ ਬੜੀ ਚੰਗੀ ਗੱਲ ਹੈ, ਜੇ ਨਹੀਂ ਤਾਂ ਫਿਰ ਮਾੜੀ ਹੈ।
ਕਾਫੀ ਵੱਡਾ ਨਗਰ ਬਿਜਲੀ ਦਰਾਂ ਨੂੰ ਵਧਾਉਣ ਦੇ ਮੂਡ 'ਚ ਹੈ ਜੀ, ਕੀ ਕਹਿਣਾ ਚਾਹੋਗੇ?
ਮੈਂ ਕੀ ਕਹਾਂ, ਅਸੀਂ ਤਾਂ ਕਦੇ ਵਧਾਏ ਨਹੀਂ ਜੀ। ਜੋ ਮਾੜੇ ਕੰਮ ਹੈ ਸਾਰੇ ਕਰਨੇ ਹੈ।
ਪ੍ਰਕਾਸ਼ ਸਿੰਘ ਬਾਦਲ ਨੇ ਹਲਕਾ ਲੰਬੀ ਦੇ ਦਰਜਨਾਂ ਪਿੰਡਾਂ 'ਚ ਜਨਾਬਾਦੀ ਦੌਰਾ ਕੀਤਾ। ਉਹ ਲੋਕਾਂ ਨੂੰ ਮਿਲੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਬਿਜਲੀ ਰੇਟਾਂ ਦੇ ਘਾਟੇ ਜਾਂ ਵਾਧੇ ਦਾ ਫਿਲਹਾਲ ਕੋਈ ਵਿਚਾਰ ਨਹੀਂ ਹੈ, ਇਹ ਕਹਿਣਾ ਹੈ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਦਾ। ਉਹਨਾਂ ਨੇ ਕਿਹਾ ਕਿ ਰੈਗੂਲੇਟਰੀ ਅਥਾਰਟੀ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਣਕ ਦੀ ਖਰੀਦ ਬਿਲਕੁਲ ਪਾਰਦਰਸ਼ੀ ਢੰਗ ਨਾਲ ਹੋਣ ਦਾ ਵੀ ਦਾਅਵਾ ਕੀਤਾ ਹੈ। ਰਾਣਾ ਗੁਰਜੀਤ ਸਿੰਘ ਕਪੂਰਥਲਾ 'ਚ ਆੜ੍ਹਤੀਆਂ ਤੇ ਖਰੀਦ ਏਜੰਸੀਆਂ ਨਾਲ ਮੀਟਿੰਗ ਕਰਨ ਲਈ ਪਹੁੰਚੇ ਹੋਏ ਸਨ।
ਜੇ ਅਸੀਂ ਕਹੀਏ ਕਿ ਤੁਰੰਤ ਇਹਦੇ ਤੇ ਅਸੀਂ ਛੂ ਮੰਤਰ ਨਾਲ ਜਾਂ ਬਿਜਲੀ ਦੀ ਦਰਾਂ ਘਟਾ ਦਿਆਂਗੇ, ਇਹ ਇਹੋ ਜਿਹੀ ਗੱਲ ਨਹੀਂ ਆ। ਬਿਜਲੀ ਦੀਆਂ ਦਰਾਂ ਘਟਾਉਣ ਲਈ ਗੰਭੀਰਤਾ ਦੇ ਨਾਲ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਨੇਤਰਤਵ ਦੇ ਵਿੱਚ, ਮੈਂ ਭਾਵੇਂ ਮੰਤਰੀ ਹਾਂ ਉਸ ਵਿਭਾਗ ਦਾ, ਚੇਅਰਮੈਨ ਅਸੀਂ ਬਦਲ ਦਿੱਤੇ ਆ ਔਰ ਉਹਨਾਂ ਇਸ ਅਸੀਂ ਵਰਕ ਕਰ ਰਹੇ ਹਾਂ ਕਿ ਵੀ ਖਰਚੇ ਕਿਵੇਂ ਘਟਾਏ ਜਾਣ। ਬਿਜਲੀ ਦੀ ਦਰ ਤਾਂ ਖਰਚਾ ਨਾ ਘਟੇਗੀ ਨਾ, ਖਰਚੇ ਤਾਂ ਹੁਣ ਘਟਾਉਣੇ ਚਾਲੂ ਕਰਾਂਗੇ ਤੇ ਉਹਦੇ ਰਿਜ਼ਲਟ ਇੱਕ ਸਾਲ ਚ ਆਉਣਗੇ। ਤੇ ਜੇ ਮੈਂ ਕਹਾਂ ਕਿ ਅੱਜ ਹੀ ਅਸੀਂ ਬਿਜਲੀ ਦੀਆਂ ਦਰਾਂ ਘਟਾ ਦਿਆਂਗੇ ਜਾਂ ਵਧਣ ਨਹੀਂ ਦਿਆਂਗੇ, ਇਹ ਇਹੋ ਜਿਹੀ ਗੱਲਬਾਤ ਨਹੀਂ, ਇਹਦੇ ਤੇ ਫੈਸਲਾ ਹੋਏਗਾ।
ਇਸ ਮੌਕੇ ਤੇ ਈਡੀ ਵੱਲੋਂ ਕੁਝ ਅਕਾਲੀ ਲੀਡਰਾਂ ਦੀਆਂ ਜਾਇਦਾਦਾਂ ਅਟੈਚ ਕੀਤੇ ਜਾਣ ਦੇ ਹੁਕਮਾਂ ਦੇ ਬਾਰੇ ਪੁੱਛੇ ਜਾਣ ਤੇ ਰਾਣਾ ਗੁਰਜੀਤ ਸਿੰਘ ਨੇ ਕੋਈ ਵੀ ਟਿੱਪਣੀ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ।